ਮਾਂ, ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੇਟਾ ਜੀ।
ਕਿੱਥੇ ਆ ਉਹ?
ਕਨੇਡਾ ਦੇ ਤਾਂ ਨਹੀਂ ਪੁੱਛਦਾ ਪਿਆ ਸਾਨੂੰ।
ਕਨੇਡਾ ਰਹਿੰਦਾ?
ਹਾਂਜੀ, ਨਹੀਂ ਪੁੱਛਦਾ ਪਿਆ ਨਹੀਂ।
ਕਨੇਡਾ ਕਿੱਥੇ ਮਾਂ?
ਉਹ ਅੱਗੇ ਦਿਮਾਗ 'ਚ ਨਹੀਂ ਆ ਰਹੀ।
ਸੋਢੀਆਂ ਦਾ, ਬੇਦੀਆਂ ਦਾ ਪਰਿਵਾਰ ਆ। ਬੇਬੇ ਕਹਿੰਦੀ ਬਾਬੇ ਨਾਨਕ ਦੀ ਤੇ ਗੁਰੂਆਂ ਦੀ ਕੁੱਲ ਗੋਤ ਦੇ ਵਿੱਚੋਂ ਆ ਅਸੀਂ, ਪਰ ਹੁਣ ਪੁੱਤ ਕਹਿੰਦੀ ਗੂੰ ਮੂਤ ਨਾਲ ਲਿਬੜੇ ਹੋਏ ਪਏ ਆ, ਚੀਕਾਂ ਮਾਰੀ ਜਾਂਦੇ ਆ, ਕੋਈ ਸੁਣਨ ਵਾਲਾ ਨਹੀਂ, ਤੜਫੀ ਜਾਂਦੇ ਆ, ਕੋਈ ਚੱਕਣ ਵਾਲਾ ਨਹੀਂ।
ਤੇਰਵੀਂ ਪੀੜ੍ਹੀ ਵਿੱਚ, ਗੁਰੂ ਨਾਨਕ ਦੇਵ ਜੀ ਤੇਰਵੀਂ ਪੀੜ੍ਹੀ ਵਿੱਚੋਂ ਅਸੀਂ।
ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੇਰ੍ਹਵੀਂ ਪੀੜ੍ਹੀ ਦੇ ਵਿੱਚੋਂ ਆ ਮਾਤਾ ਕਹਿੰਦੀ ਅਸੀਂ, ਮਤਲਬ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਦੇ ਵਿੱਚੋਂ ਅੱਜ ਇਸ ਬਜ਼ੁਰਗ ਜੋੜੇ ਨੂੰ ਸਾਡੇ ਕੋਲ ਲੈ ਕੇ ਪਹੁੰਚੇ ਨੇ। ਮਾਂ, ਕਿੰਨੇ ਬੱਚੇ ਆ ਤੁਹਾਡੇ?
ਇੱਕੋ ਹੀ ਬੇਟਾ ਜੀ।
ਕਿੱਥੇ ਆ ਉਹ?
ਕਨੇਡਾ ਦੇ ਤਾਂ ਨਹੀਂ ਪੁੱਛਦਾ ਪਿਆ ਸਾਨੂੰ।
ਕਨੇਡਾ ਰਹਿੰਦਾ?
ਹਾਂਜੀ, ਨਹੀਂ ਪੁੱਛਦਾ ਪਿਆ ਨਹੀਂ।
ਕਨੇਡਾ ਕਿੱਥੇ ਮਾਂ?
ਉਹ ਅੱਗੇ ਦਿਮਾਗ 'ਚ ਨਹੀਂ ਆ ਰਹੀ।
ਸਰੀ ਆ, ਵੈਨਕੂਵਰ ਆ, ਟੋਰਾਂਟੋ ਆ,
ਨਹੀਂ, ਸਾਰੀ ਵੀ ਬੈਕਵਰਡ ਟੋਰਾਂਟੋ, ਟੋਰਾਂਟੋ ਦੇ ਕੋਲ ਹੀ ਆ, ਪਤਾ ਨਹੀਂ ਕੀ ਲੱਗਦਾ।
ਐਡਮਿੰਟਨ ਆ।
ਤੇ ਟੋਰਾਂਟੋ ਦੇ ਕੋਲ ਹੀ ਲੱਗਦਾ ਵਾ।
ਠੀਕ ਆ ਮਾਂ, ਚੱਲ ਕੋਈ ਨਾ ਮਾਂ। ਤੇ ਬੇਟੀ ਨਹੀਂ ਹੈਗੀ ਕੋਈ ਮਾਂ?
ਨਹੀਂ, ਕੋਈ ਨਹੀਂ ਜੀ, ਕੋਈ ਕੀ ਆ।
ਤੇ ਕਿਹੜੇ ਪਿੰਡੋਂ ਆਏ ਹੋ ਮਾਂ ਤੁਸੀਂ?
ਅਸੀਂ ਅੰਮ੍ਰਿਤਸਰੋਂ ਜੀ।
ਅੰਮ੍ਰਿਤਸਰ ਸਾਹਿਬ ਤੋਂ। ਕਿਹੜਾ ਮੰਨ ਲਓ ਕੋਈ ਪਿੰਡ ਆ ਜਾਂ ਮੰਨ ਲਓ ਮਹੱਲਾ ਕਿਹੜਾ ਮਾਂ?
ਨਹੀਂ ਜੀ, ਸ਼ਹਿਰ ਹੀ ਹੈ ਜੀ। ਮਹੱਲਾ ਸਾਡਾ ਫੇਰ ਲੈਂਡ ਹੈ, ਨਿਰੰਕਾਰੀ ਕਲੋਨੀ ਦੇ ਸਾਹਮਣੇ।
ਨਿਰੰਕਾਰੀ ਕਲੋਨੀ ਦੇ ਸਾਹਮਣੇ। ਕਿਹੜਾ ਮਹੱਲਾ?
ਹਾਂਜੀ, ਨਿਰੰਕਾਰੀ। ਸਾਡੀ ਫੇਰ ਲੈਂਡ ਵੱਧਦੀ, ਪਰ ਫੇਰ ਲੈਂਡ ਤੋਂ ਘੱਟ ਬੋ- ਸਭ ਦੇ ਲੋਕੀ ਨਿਰੰਕਾਰੀ ਕਲੋਨੀ ਨੂੰ ਸਾਰੇ ਪਤਾ।
ਅੱਛਾ ਮਾਂ, ਆਹ ਤੁਹਾਡੀਆਂ ਫੋਟੋਆਂ ਬਾਪੂ ਦੇ ਨਾਲ?
ਹਾਂਜੀ।
ਵਾਹਿਗੁਰੂ। ਤੇ ਆਹ ਕੌਣ ਆ?
ਇਹ ਸਾਡੇ ਡਾਕਟਰ ਦਾ ਗਲੀ ਦਾ ਬੇਟਾ, ਮੇਰਾ ਬੇਟਾ ਹੀ ਬਣਿਆ ਹੋਇਆ ਵੀ।
ਤੇ ਤੁਹਾਡਾ ਬੇਟਾ ਆਹ ਵਾ?
ਹਾਂਜੀ।
ਵਾਹ ਬੇਟਿਆ ਮਾਂ ਦੇ ਪੁੱਤਾ। ਦੇਖੋ ਬਾਪੂ ਤੇ ਬੇਬੇ ਦੀਆਂ ਫੋਟੋਆਂ ਜੀ ਤੇ ਅੱਜ ਦੀਆਂ ਫੋਟੋਆਂ।
ਇੱਕ ਇੱਕੋ ਇੱਕ ਹੈਗਾ।
ਸ਼੍ਰੀ ਰਾਮਦਾਸ ਮਹਾਰਾਜ ਦੇ ਘਰੋਂ ਆਇਆ ਇਹ ਜੋੜਾ।
ਬੜੀਆਂ ਸੁੱਖ ਬੜੀਆਂ ਸੁ ਬੜੀਆਂ ਸੁੱਖਣਾ ਸੁੱਖ ਸੁੱਖ ਲਿਆ।
ਦੇਖੋ ਬਾਪੂ ਬੇਬੇ ਕਿੰਨੇ।
ਬਾਬਾ ਬੁੱਢਾ ਜੀ ਤੋਂ, ਬਾਬਾ ਬੁੱਢਾ ਜੀ ਤੋਂ ਬੜਾ ਸੁੱਖਣਾ ਸੁੱਖ, ਬੜੀਆਂ ਸੁੱਖਣਾ ਸੀ।
ਆਹ ਪੁੱਤ ਕਨੇਡਾ ਬੈਠਾ ਬੇਬੇ ਦਾ, ਪੁੱਛਦਾ ਨਹੀਂ ਹੁਣ ਬਾਈ। ਕਮਾਲ ਹੋ ਗਈ ਯਾਰ ਬਾਈ। ਮਾਂ, ਕਿੰਨੇ ਦਿਨ ਹੀ ਹੋ ਗਏ ਸਾਡੀ ਹਨਾ ਤੁਹਾਡੀ ਵੀਡੀਓ ਆਈ ਸੀ ਸਾਨੂੰ ਜਦੋਂ ਪਹਿਲਾਂ, ਸਾਨੂੰ ਤਾਂ ਐ ਸੀ ਵੀ ਚੱਲ ਪਰਿਵਾਰ ਦੇ ਵਿੱਚ ਆ, ਬੇਟਾ ਬਾਹਰ ਆ।
ਨਹੀਂ, ਅਸੀਂ ਤਾਂ ਇਹੋ ਚੀਕਾਂ ਮਾਰਨ ਸੀ ਉੱਥੇ ਨੇ।
ਮਾਂ, ਸਾਨੂੰ ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਵੀਡੀਓ ਆਉਂਦੀਆਂ ਰਹਿੰਦੀਆਂ, ਅਸੀਂ ਦੇਖਦੇ ਹੁੰਦੇ ਵੀ ਚਲੋ ਜਿੱਥੇ ਘਰ ਪਰਿਵਾਰ ਹੈਗਾ ਅਸੀਂ ਉੱਥੇ ਘੱਟ ਜਾਂਦੇ ਆ ਮਾਂ।
ਘਰੇ ਕੋਈ ਪੁੱਛੇ ਵਾਲਾ ਨਹੀਂ, ਲੈਟਰਿੰਗ ਵੀ ਉੱਥੇ ਬੈਠ ਕੇ ਕਰਦੀ ਤੇ ਉੱਥੇ ਲੈਟਰਿੰਗ ਵਿੱਚ ਹੀ ਬੈਠਾ ਰਹੀਦਾ, ਬਾਥਰੂਮ ਵਿੱਚ ਹੀ ਬੈਠੇ ਰਹੀਦਾ, ਸਾਰੇ ਨਿਬੜ ਜਾਈਦਾ ਆਣ ਕੇ ਤਾਂ ਇਹੋ ਚੀਕਾਂ ਮਾਰਨ ਵੀ ਸਾਨੂੰ ਕੋਈ ਲੈ ਜਾ।
ਨਾ ਰੋ ਮਾਂ, ਰੋ ਨਾ ਮਾਂ।
ਅਸੀਂ ਲੈਟਰਿੰਗ
ਪਹਿਲਾਂ ਆ ਜਾ ਤੂੰ ਬਾਹਰ ਆ ਜਾ, ਆਪਾਂ ਬਾਹਰ ਆ ਕੇ ਗੱਲ ਕਰਦੇ ਆ।
ਗੰਦ ਗੰਦਾਂ ਦੇ ਵਿੱਚ ਪਏ ਰਹਿੰਦੇ।
ਸੋਢੀ ਪਰਿਵਾਰ ਆ, ਬੇਦੀ ਸੋਢੀ ਪਰਿਵਾਰ ਆ।
ਹਾਂਜੀ, ਇਹਨਾਂ ਦਾ ਸੋਢੀ, ਮੇਰਾ ਬੇਦੀ ਪਰਿਵਾਰ ਹੈ।
ਓ ਵਾਹਿਗੁਰੂ।
ਤੇ ਗੋਹਾ ਮੂਤਰ ਚ ਪਏ ਹੁੰਦੇ।
ਗੂ ਮੂਤ ਦੇ ਵਿੱਚ ਪਏ ਆ ਮਾਂ। ਕੀ ਨਾਮ ਆ ਤੁਹਾਡਾ?
ਕਿਰਨਜੀਤ ਜੀ।
ਕਿਰਨਜੀਤ ਕੌਰ।
ਹਾਂਜੀ।
ਕਿਰਨਜੀਤ ਕੌਰ ਸੋਢੀ ਹੈ।
ਹਾਂਜੀ।
ਤੇ ਬਾਪੂ ਹੈਗਾ?
ਇਹ ਸੋਢੀ ਹੈ, ਮੈਂ ਬੇਦੀ ਆ ਜੀ।
ਬਾਪੂ ਜੀ ਦਾ ਕੀ ਨਾਮ ਆ?
ਗੁਰਜੀਤ ਸਿੰਘ ਸੋਢੀ।
ਗੁਰਜੀਤ ਸਿੰਘ ਸੋਢੀ।
ਇਹੀ ਬਾਰ ਬਾਰ ਕਹਿੰਦੇ ਪਏ ਬੱਚੇ, ਤੇਰਾ ਦਸੰਬਰ ਤੱਕ ਹੈਗਾ ਵਰਕ ਪਰਮਿਟ, ਤੂੰ ਆ ਕੇ ਹੁਣੇ ਆ ਜਾ ਦੋ ਮਹੀਨੇ ਪਹਿਲਾਂ।
ਹਾਂ, ਉਹੀ ਤਾਂ ਗੱਲ ਆ ਮਾਂ, ਚਾਰ ਮਹੀਨੇ ਪਹਿਲਾਂ ਆ ਜੇ।
ਜੇ ਤੂੰ ਜਾਣਾ ਚਾਹੁੰਦਾ, ਜੇ ਤੂੰ ਜਾਣਾ ਚਾਹੁੰਦਾ ਤਾਂ ਜਾਇਆ ਹੀ, ਸਾਨੂੰ ਸੰਸਥਾ ਕੋਲ ਕਿਸੇ ਸਪੁਰਦ ਕਰਿਆ, ਸਾਨੂੰ ਕਿਸੇ ਨੇ ਦੇਖ ਰੇਖ ਵਿੱਚ ਰੱਖੇ, ਤਾਂ ਤੂੰ ਚਲਾ ਜਾ ਆਪਣਾ ਬੇਸ਼ੱਕ ਫਿਰ ਦੋ ਕੁ ਮਹੀਨੇ ਲਾ ਜਾ, ਸਾਡਾ ਵੀ ਦਿਲ ਹੋਰ ਹੋ ਜੂ, ਤੇਰਾ ਵੀ ਦਿਲ ਹੋਰ ਹੋ ਜੂਗਾ। ਨਹੀਂ ਆ ਰਿਹਾ ਉਹੀ ਦੇਖਣ ਨਹੀਂ ਆਇਆ, ਕੋਈ ਨਹੀਂ ਆਇਆ, ਕੋਈ ਨਹੀਂ।
ਸੱਤਾਂ ਸਾਲਾਂ ਚ ਇੱਕ ਵਾਰੀ ਆਇਆ ਕਿ ਨਹੀਂ ਉਹ? ਇੱਕ ਵਾਰੀ ਵੀ ਨਹੀਂ ਆਇਆ ਮਾਤਾ ਜੀ ਦਾ।
ਮੈਂ ਤਾਂ ਉਂਝ ਵੀ ਰੋਂਦੀ ਰਹਿੰਦੀ ਚੌਵੀ ਘੰਟੇ, ਬਹੁਤ ਯਾਦ ਕਰਕੇ ਰੋਂਦੀ।
ਹਾਂ,
ਮੈਂ ਰਾਤ ਹੀ ਕਹਿੰਦਾ ਸਾਹ ਰੋਇਆ ਕਰੂ।
ਨਾ ਮਾਂ, ਰੋ ਨਾ, ਰੋ।
ਮੈਂ ਕਹਿੰਦੀ ਮੇਰਾ ਦਿਲ ਨੀ ਲੱਗਦਾ ਬੱਚੇ ਬਗੈਰ ਕੋਈ ਨਹੀਂ।
ਤੁਹਾਡਾ ਨਾਂ ਕਰਨਜੀਤ ਕੌਰ ਆ ਮਾਂ, ਹੈ?
ਹਾਂਜੀ, ਮੇਰਾ ਦਿਲ ਨਹੀਂ।
ਕੋਈ ਨਾ। ਪਿੰਡ ਕਿਹੜਾ ਤੇਰਾ?
ਮੇਰਾ ਹੁਣ ਪਿੰਡ ਉਹਨੇ ਕਿ ਪਿੰਡ ਜਗਦਾ
ਇਹਨਾਂ ਦਾ ਕੁਆ ਕੁਹਾੜ ਕਿਆ ਜੀ,
ਜਗਦਾ
ਜਗਦਾ
ਕੁਹਾੜ ਕਿਆ ਜੀ, ਕੁਹਾੜ ਕਿਆ ਤਰ ਤਰਨ ਲੱਗੇ ਉੱਥੋਂ ਦੇ ਸੋਢੀ ਹੈ,
ਪਿੰਡ ਕੁਹਾਰਕਾ ਨਹੀਂ ਤੇਰਾ?
ਕੋੜਕਾ ਕੋੜਕਾ ਕੋੜਕਾ।
ਕੁਹਾੜਕਾ ਪਿੰਡ ਆ ਤੇਰਾ।
ਉੱਥੋਂ ਦੇ ਸੋਢੀ ਹੈ, ਤਰਨ ਤਾਰਨ ਲੱਗੇ।
ਠੀਕ ਆ। ਸੋਢੀ ਸਾਹਿਬ, ਤੁਹਾਡੇ ਬੱਚੇ ਕਿੰਨੇ ਆ?
ਬੱਚੇ ਆ ਦੋ ਹੀ ਹੈਗੇ ਆ,
ਇਹਨੂੰ ਪਤਾ ਨਹੀਂ,
ਕੀ ਕੀ ਆ?
ਇੱਕ ਜੀਤ ਤੇ ਇਹ ਇਹ ਹੋ ਗਿਆ, ਇਹ ਫਿਰ ਜਿਹੜੇ ਵਾਪਸ ਦਾ ਕੰਮ ਕਰਦਾ, ਉਹ ਵਾਪਸ ਦਾ ਕੰਮ ਕਰਦਾ, ਫੋਟੋ ਫੋਟੋ ਲਾ
ਹਾਂ, ਕਾਹਦਾ?
ਇਹਨਾਂ ਦੀ ਯਾਦ ਹੀ ਨਹੀਂ ਆਉਂਦਾ ਬੇਟੇ ਦਾ
ਕਰਦਾ ਕੰਮ।
ਉਹੀ ਪੁੱਛ ਰਿਹਾ ਮੈਂ।
ਵੀ ਕਦੀ ਕਦੀ ਦੋ ਆ।
ਠੀਕ ਆ। ਤੇ ਦੂਜਾ ਮੁੰਡਾ
ਮੁੰਡੇ ਦਾ ਨਹੀਂ, ਇੱਕ ਕਿਸੇ ਕਿਸੇ ਨੂੰ ਮੁੰਡੇ ਮੈਂ ਫੋਟੋਗ੍ਰਾਫੀ ਦਾ ਕੰਮ
ਫੋਟੋਗ੍ਰਾਫੀ ਦਾ ਕੰਮ ਕਰਦਾ।
ਤੇ ਜਿੰਦਰਪਾਲ ਨਹੀਂ ਹੈ,
ਕਰਦਾ।
ਤੇਜਿੰਦਰਪਾਲ ਕੌਣ ਆ?
ਤਜਿੰਦਰ ਬਾਰੇ ਟੋਕਰਾ ਹੋ ਗਿਆ ਸੀ ਨਾ, ਉਹ ਉਹ ਆਪਣੇ ਜੀ ਆਪਣੇ ਨਹੀਂ ਬਣਾਉਣ ਲੱਗ ਪਿਆ ਸੀ ਟੋਰੇ।
ਹੈ?
ਤੇ ਜਿੰਦਰਪਾਲ ਨਾਨੂੰ ਪੁੱਤਰ ਨਹੀਂ ਤੁਹਾਡਾ?
ਇਹ ਕੌਣ ਆ ਬੇਬੇ? ਆਹਾ,
ਗੁਰਜੀਤ ਨੂੰ ਇੱਕ ਕਿਰਨਜੀਤ
ਇਹ ਕੌਣ ਆ? ਕਿਰਨਜੀਤ ਹੈ। ਕੀ ਲੱਗਦੀ ਹੈ ਤੁਹਾਡੀ ਬੀਬੀ?
ਆ ਦੱਸ ਦੇ ਕਦੀ ਕਦੀ
ਤੁਹਾਡੀ ਵਹੁਟੀ ਨਹੀਂ ਲੱਗਦੀ, ਤੁਹਾਡੀ ਘਰ ਵਾਲੀ ਨਹੀਂ ਲੱਗਦੀ ਇਹ?
ਮੈਂ ਮੇਰੇ ਦੋ ਕੇ ਲਈ
ਮੇਰੀ ਘਰ ਵਾਲੀ ਹੈ ਤੁਹਾਡੀ?
ਘਰ ਵਾਲੀ ਹੈ ਨਾ, ਪਰ ਨਾ ਨਾ ਜਾਤੀ।
ਕਦੀ ਕਦੀ ਕਾ ਮੇਰੀ ਭੈਣ ਹੈ।
ਅੱਛਾ, ਕਿੰਨਾ ਪੜ੍ਹੇ ਹੋ ਮਾਂ ਤੁਸੀਂ?
ਦਸ ਪੜ੍ਹੀ ਹੈ, ਗਿਆਨੀ ਕੀਤੀ ਹੋਈ ਹੈ, ਸਟੈਨੋ ਕੀਤੀ ਹੋਈ ਹੈ,
ਓਹੋ, ਸਟੈਨੋ ਕੀਤੀ ਆ, ਗਿਆਨੀ ਕੀਤੀ ਆ।
ਟੈਪ ਟੈਪ ਵੀ ਕੀਤੀ, ਟੈਪ ਵੀ ਸਟੈਨੋ ਵੀ।
ਰੋ ਨਾ ਮਾਂ, ਰੋ ਨਾ ਮਾਂ, ਰੋ।
ਪਾਪਾ ਜੀ ਮੇਰੇ ਥਾਣੇਦਾਰ ਸੀਗੇ।
ਅੱਛਾ, ਤੁਹਾਡੇ ਪਾਪਾ ਜੀ ਥਾਣੇਦਾਰ ਸੀ
ਔਰ ਹਾਂਜੀ, ਹਾਂ, ਆਪਣੇ ਲੜਾ ਪਾਕਿਸਤਾਨ ਵਿੱਚ ਸੀ। ਫਿਰ ਫਿਰ ਪਾਕਿਸਤਾਨ ਬਣੇ, ਇੱਧਰ ਆ ਗਏ।
ਪਾਕਿਸਤਾਨ 'ਚ।
ਫਿਰ ਇੱਧਰ ਆ ਕੇ ਸਾਨੂੰ ਉੱਧਰ ਸੀਟ ਨਹੀਂ ਮਿਲੀ, ਇੱਧਰ ਪੰਜਾਬ 'ਚ ਨਹੀਂ ਜਗ੍ਹਾ ਮਿਲੀ। ਅਸੀਂ ਉੱਤਰਾਖੰਡ ਵਿੱਚ ਸਾਨੂੰ ਦੇਤੀ ਜਗ੍ਹਾ। ਫਿਰ ਸਾਡੇ ਪਾਪਾ ਜੀ ਨੂੰ ਹਰਨੀਆ ਹੋ ਗਿਆ ਤੇ ਉਹ ਕਹਿੰਦੇ ਮੇਰੇ ਤੋਂ ਉੱਪਰ ਨਹੀਂ ਚੜਿਆ ਜਾਂਦਾ। ਸਾਡਾ ਪੂਰਾ ਖਾਨਦਾਨ ਹੀ ਪੁਲਸੀਆਂ ਦਾ, ਪਾਪਾ ਜੀ, ਚਾਚਾ ਜੀ, ਤਾਇਆ ਜੀ, ਫੁੱਫੜ ਜੀ, ਅੱਗੋਂ ਭੂਆ ਦਾ ਮੁੰਡਾ ਸੀਗਾ, ਉਹ ਵੀ ਇਹਦੇ 'ਚ ਪੁਲਿਸ ਦੇ ਇੰਸਪੈਕਟਰ, ਸਾਰੇ ਪੁਲਿਸ ਵਾਲੇ, ਸਾਡੇ ਬਾਹਰ ਕੋਈ ਨਹੀਂ ਹੈ। ਬ੍ਰਦਰ ਮੇਰੇ ਦੋ ਸੀ, ਇੱਕ ਫੌਜੀ ਸੀ ਮਿਲਟਰੀ 'ਚ, ਇੱਕ ਬੀ ਐਸ ਐਫ ਸੀ, ਹੋਰ ਕੋਈ ਵੀ ਨਹੀਂ ਹੈ। ਮੈਂ ਤਾਂ ਕਹਿ ਰਹੀ ਸੀ ਮੈਂ ਮਰ ਜਾਣਾ, ਕਿਉਂਕਿ ਸਾਡੇ ਇੱਕ ਚਾਰ ਸਾਲ ਬਾਅਦ, ਇੱਕ ਦੋ ਸਾਲ ਬਾਅਦ ਮਾਰ ਮਰਦੇ ਰਹੇ ਜੋ ਸਾਡੇ ਮੰਮੀ ਪੂਰੇ ਹੋਏ, ਸਾਡੇ ਪਾਪਾ ਜੀ ਤੇ ਕਿੰਨੇ ਸਾਲ ਹੋ ਗਏ ਸੀ ਗਿਆ ਨੂੰ। ਤੇ ਮੈਂ ਕਿਹਾ ਇਸ ਭਰਾ ਮਰਿਆ ਪਹਿਲਾਂ ਨਹੀਂ ਮੈਨੂੰ ਇਹ, ਜਦੋਂ ਮੇਰੀ ਲਾਸਟ ਭੈਣ ਮਰੀ ਨਾ, ਮੈਂ ਕਿਹਾ ਮੈਂ ਵੀ ਹੁਣ ਮਰ ਜਾਣਾ, ਮੇਰੇ ਦੋ ਸਾਲ ਰਹਿ ਗਏ ਆ। ਜੇ ਦੋ ਸਾਲ ਅਪ੍ਰੈਲ 'ਚ ਮੈਂ ਸਾਰੇ ਰੋਲਾ ਪਾਤਾ, ਮੈਂ ਕਿਹਾ ਅਪ੍ਰੈਲ ਦੇ ਵਿੱਚ ਮੈਂ ਜ਼ਿਆਦਾ ਜ਼ਿਆਦਾ ਤੀਹ ਅਪ੍ਰੈਲ ਤੱਕ ਜਿੰਦੀ ਆ। ਪਤਾ ਨਹੀਂ ਇਹਨਾਂ ਨੂੰ ਬਚਾਉਣ ਦੀ ਖਾਤਰ ਮੈਂ ਆਪ ਜਿੰਦੀ ਰਹਿ ਗਈ ਵੀ ਇਹ ਬਚੇ ਰਹਿਣ, ਮੇਰੀ ਜਾਨ ਨਿਕਲਣੀ ਸੀ, ਨਿਕਲਣੀ ਨਹੀਂ। ਫਿਰ ਨਹੀਂ ਤੇ ਮੈਂ ਸਾਰਿਆਂ ਵਿੱਚ ਕਿਹਾ ਸੀ ਮੈਂ ਚਲੇ ਜਾਣਾ, ਮੈਂ ਨਹੀਂ। ਮੈਂ ਕਿਹਾ ਸਾਰੇ ਕਹਿੰਦੇ ਤੁਸੀਂ ਕਿਉਂ? ਮੈਂ ਕਿਹਾ ਮੈਂ ਅਸੀਂ ਬੇਦੀਆਂ ਸੋਢੀਆਂ ਦੀਆਂ ਕੁੜੀਆਂ, ਫਿਰ ਵੀ ਥੋੜ੍ਹਾ ਬਹੁਤਾ ਗਿਆਨ ਹੋ ਜਾਂਦਾ ਵਾ, ਸਾਨੂੰ ਅੰਦਰੋਂ ਪਤਾ ਲੱਗ ਰਿਹਾ ਵੀ ਅਸੀਂ ਚਲੇ ਜਾਣਾ, ਮੈਂ ਨਹੀਂ ਬਚਣਾ ਮੈਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅੱਜ ਇਸ ਮਾਂ ਦੀਆਂ ਮਾਤਾ ਕਿਰਨਜੀਤ ਕੌਰ ਬੇਦੀ ਤੇ ਬਾਪੂ ਗੁਰਜੀਤ ਸਿੰਘ ਸੋਢੀ, ਦੋਨੋਂ ਹਸਬੈਂਡ ਵਾਈਫ ਨੇ।
ਆਏ ਮਾਂ, ਆਏ ਇੱਥੇ ਲੱਕ ਦੁਖਦਾ, ਲੱਕ ਦੁਖਦਾ ਇੱਥੋਂ ਪਿਆ ਲੱਕ ਦੁਖਦਾ।
ਸੋਢੀਆਂ ਦਾ ਬੇਦੀਆਂ ਦਾ ਪਰਿਵਾਰ ਆ। ਬੇਬੇ ਕਹਿੰਦੀ ਬਾਬੇ ਨਾਨਕ ਦੀ ਤੇ ਗੁਰੂਆਂ ਦੀ ਕੁੱਲ ਗੋਤ ਦੇ ਵਿੱਚੋਂ ਆ ਅਸੀਂ, ਪਰ ਹੁਣ ਪੁੱਤ ਕਹਿੰਦੀ ਗੂੰ ਮੂਤ ਨਾਲ ਲਿਬੜੇ ਹੋਏ ਪਏ ਆ, ਚੀਕਾਂ ਮਾਰੀ ਜਾਂਦੇ ਆ, ਕੋਈ ਸੁਣਨ ਵਾਲਾ ਨਹੀਂ, ਤੜਫੀ ਜਾਂਦੇ ਆ, ਕੋਈ ਚੱਕਣ ਵਾਲਾ ਨਹੀਂ।
ਤੇਰਵੀਂ ਪੀੜ੍ਹੀ ਵਿੱਚ ਗੁਰੂ ਨਾਨਕ ਦੇਵ ਜੀ ਤੇਰਵੀਂ ਪੀੜ੍ਹੀ ਵਿੱਚੋਂ ਅਸੀਂ।
ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਤੇਰ੍ਹਵੀਂ ਪੀੜ੍ਹੀ ਦੇ ਵਿੱਚੋਂ ਆ ਮਾਤਾ ਕਹਿੰਦੀ ਅਸੀਂ, ਮਤਲਬ ਗੁਰੂ ਰਾਮਦਾਸ ਮਹਾਰਾਜ ਦੇ ਨਗਰ ਦੇ ਵਿੱਚੋਂ ਅੱਜ ਇਸ ਬਜ਼ੁਰਗ ਜੋੜੇ ਨੂੰ ਸਾਡੇ ਕੋਲ ਲੈ ਕੇ ਪਹੁੰਚੇ ਨੇ ਬਾਈ ਜੀ ਹੁਣੀ। ਬਾਈ ਤੁਹਾਡਾ ਕੀ ਨਾਂ? ਕਵਲਜੀਤ ਸਿੰਘ ਜੱਜ। ਭਾਈ ਸਾਹਿਬ ਨੇ ਇਹਨਾਂ ਦੇ, ਗੁਰਜੀਤ ਸਿੰਘ ਜੀ ਦੇ, ਗੁਰਜੀਤ ਸਿੰਘ ਸੋਢੀ ਜੀ ਦੇ। ਕਵਲਜੀਤ ਸਿੰਘ ਜੀ ਅਲੱਗ ਨੇ, ਇਹਨਾਂ ਦਾ ਕੋਈ ਇਹਨਾਂ ਨਾਲ ਵਾਹ ਵਾਸਤਾ ਨਹੀਂ ਸੀ। ਅੱਜ ਪੰਚਾਇਤ ਦੇ ਕਹਿਣ ਤੇ ਮਿਊਨਿਸਪਲ ਕਮੇਟੀ ਦੇ ਜਿਹੜੇ ਐਮਸੀ ਕਾਉਂਸਲਰ ਹੁੰਦੇ ਆ, ਉਹਨਾਂ ਦੇ ਕਹਿਣ ਤੇ ਫਿਰ ਇਹ ਨਾਲ ਆਏ ਨੇ।
ਆਏ
ਗੱਲਾਂ ਸੁਣ ਕੇ
ਆਏ ਮਾਂ, ਹਾਏ ਵਾਹ।
ਦਿਲ ਦੇ ਉੱਤੇ ਚੀਜ਼ ਪੈਂਦੀ ਆ। ਮਾਂ ਕਹਿੰਦੀ ਮੈਂ ਦਸ ਪੜ੍ਹੀ ਹੋਈ ਆ, ਗਿਆਨੀ ਕੀਤੀ ਹੋਈ ਆ, ਮੇਰੀ ਸਟੈਨੋ ਕੀਤੀ ਹੋਈ ਆ, ਪੜ੍ਹੀ ਲਿਖੀ ਆ, ਮੈਂ ਥਾਣੇਦਾਰ ਦੀ ਧੀ ਆ ਮੈਂ। ਮੇਰਾ ਪਿਓ ਥਾਣੇਦਾਰ ਸੀ ਪਾਕਿਸਤਾਨ 'ਚ। ਸਾਡੇ ਸਾਰੇ ਟੱਬਰ, ਮੇਰੇ ਚਾਚੇ ਤਾਏ ਪੁਲਿਸ ਦੇ ਵਿੱਚ ਸੀ, ਮੇਰੇ ਭਰਾ ਬੀ ਐਸ ਐਫ ਦੇ ਵਿੱਚ ਸੀ, ਆਰਮੀ ਦੇ ਵਿੱਚ ਸੀ, ਪਰ ਅੱਜ ਕੋਈ ਨਹੀਂ। ਇਦਾਂ ਹੀ ਗੁਰਜੀਤ ਸਿੰਘ ਸੋਢੀ ਜੀ ਆਪਣੀ ਸੁੱਧ ਬੁੱਧ ਖੋ ਚੁੱਕੇ ਨੇ, ਕੋਈ ਸੋਝੀ ਨਹੀਂ, ਡਿਮੈਂਸ਼ੀਆ ਤੋਂ ਪੀੜਤ ਨੇ। ਇਹ ਵੀ ਨਹੀਂ ਪਤਾ ਵੀ ਇਹ ਮਾਤਾ ਜੀ ਇਹਨਾਂ ਦੇ ਘਰ ਵਾਲੀ ਲੱਗਦੇ ਆ ਜਾਂ ਬੇਟੀ ਲੱਗਦੇ ਆ। ਉਹ ਕਹਿ ਰਿਹਾ ਮੇਰੀ ਬੇਟੀ ਆ। ਲੈਟਰਿਨ ਬਾਥਰੂਮ ਵਿੱਚ ਹੀ ਹੋ ਰਿਹਾ, ਕੱਪੜੇ ਲਾਹ ਕੇ ਨੰਗੇ ਹੋ ਕੇ ਮਹੱਲੇ 'ਚ ਤੁਰੇ ਫਿਰਦੇ ਆ। ਬੇਟਾ ਕੈਨੇਡਾ 'ਚ ਆ, ਦੋਨੋਂ ਜਾਣੇ ਹੀ ਇੱਥੇ ਰਹਿ ਰਹੇ ਆ। ਸ੍ਰੀ ਅੰਮ੍ਰਿਤਸਰ ਸਾਹਿਬ ਸ਼ਹਿਰ ਦੇ ਵਿੱਚ ਨਰੰਕਲਾ ਨਿਰੰਕਾਰੀ ਕਲੋਨੀ ਦੇ ਸਾਹਮਣੇ ਉੱਪਲ
ਫਿਰ ਲੈਣ ਉੱਪਰ ਮੇਲਾ।
ਉੱਪਲ ਮਿਲ ਦੇ ਵਿੱਚ ਕਲੋਨੀ ਫੇਰ ਐਂਡ ਕਲੋਨੀ, ਉਹਦੇ ਵਿੱਚ ਰਹਿੰਦੇ ਆ ਇਹ ਪਰਿਵਾਰ। ਆਪਦਾ ਘਰ ਬਾਰ ਆ, ਸਭ ਕੁਝ ਆ। ਬੇਟਾ ਕੈਨੇਡਾ ਵਾ, ਸੱਤ ਸਾਲ ਹੋ ਗਏ ਗਏ ਨੂੰ, ਉਹ ਮੁੜ ਕੇ ਨਹੀਂ ਆਇਆ।
ਬਿਜ਼ਨਸ ਵੀ ਸਹੀ ਸੀਗਾ, ਬਿਜ਼ਨਸ ਵੀ ਸਾਡਾ ਸਹੀ ਸੀ, ਕੰਮ ਕਾਰ ਵੀ।
ਹਾਂਜੀ, ਕਾਹਦਾ ਬਿਜ਼ਨਸ ਸੀ ਮਾਂ?
ਆ ਪੈਸੇ ਪੂਸੇ ਤੇ ਵਿਆਜੀ ਵੀ ਚੜਾ ਦੇ, ਸਭ ਕੁਛ ਕਰਦੇ ਸੀ, ਪਰ ਜਦੋਂ ਦਾ ਲੈਣ ਦੇਣ ਹੋਇਆ ਨਾ, ਜਿੰਨਾ ਤੋਂ ਪੈਸੇ ਲੈਣੇ ਸੀ ਉਹਨਾਂ ਦਿੱਤੇ ਨਹੀਂ, ਉਦੋਂ ਦੇ ਇਹਨਾਂ ਨੂੰ ਪਰੇਸ਼ਾਨੀ ਹੋ ਗਈ। ਮੈਂ ਬਥੇਰਾ ਹੱਥ ਜੋੜਦੀ ਰਹੀ, ਨਾ ਦੋ ਲੋਕਾਂ ਨੂੰ ਪੈਸੇ ਕਿਸੇ ਨੇ ਮੋੜਨੇ, ਤਰਸ ਬਹੁਤ ਖਾ ਜਾਂਦੇ ਸੀ ਜਲਦੀ, ਕੋਈ ਗੱਲ ਨਹੀਂ ਦੇ ਦੇਣਗੇ। ਫਿਰ ਕਿ ਉਹਨਾਂ ਦੇ ਬੱਚੇ ਇਸ ਤਰ੍ਹਾਂ ਹੋ ਰਹੇ, ਉਹਨਾਂ ਨੂੰ ਲੋੜ ਹੈ, ਉਹਦਾ ਪਿਓ ਬਿਮਾਰ, ਉਹਦੀ ਮਾਂ ਬਿਮਾਰ, ਉਹਦੇ ਸਾਰੇ ਪੈਸੇ ਸਾਡੇ ਖਤਮ ਹੋ ਗਏ।
ਬਾਪੂ ਜੀ ਕੀ ਕੰਮ ਕਰਦੇ ਸੀ?
ਉਹ ਤਾਂ ਰਾਸ਼ਨ ਡਿਪੂ ਦਾ ਕੰਮ ਸੀਗਾ।
ਇਹਨਾਂ ਦਾ, ਗੁਰਜੀਤ ਸਿੰਘ ਜੀ ਦਾ ਰਾਸ਼ਨ ਡਿਪੂ ਦਾ ਕੰਮ ਸੀ।
ਹਾਂਜੀ ਹਾਂਜੀ। ਤੇ ਕੋਈ ਇਹਨਾਂ ਦੇ ਇੰਨਾ ਪੈਸਾ ਹੁੰਦਾ ਸੀ, ਅਸੀਂ ਇੱਕ ਚੀਜ਼ ਕੋਈ ਵੀ ਲੈਣੀ ਹੋਵੇ ਦਸ ਵਾਰੀ ਲੈ ਲਈ ਤੇ ਬੇਟੇ ਨੂੰ ਕਹਿੰਦੇ ਨੇ ਲੈ ਲਾ ਤੂੰ, ਕੋਈ ਗੱਲ ਨਹੀਂ, ਲੈ ਲਾ ਤੂੰ, ਫਿਕਰ ਨਾ ਕਰ।
ਤੇ ਅੱਜ
ਅੱਜ ਅਸੀਂ ਕਿ ਪੈਸੇ ਨੂੰ ਤਰਸਦੇ ਆ ਜੀ, ਦਸ ਰੁਪਈਆ ਵੀ ਖਰਚਣੇ ਉਹ ਵੀ ਕਹੀਦਾ ਵੀ ਖਰਚੀਏ ਕਿ ਨਾ ਖਰਚੀਏ ਅਸੀਂ ਦਸ ਰੁਪਏ ਇਹ ਕਿੱਥੇ।
ਅੱਜ ਰੁਪਈਏ ਰੁਪਈਏ ਨੂੰ ਮਥਾਜ ਆ। ਮਾਤਾ ਕਿਰਨਜੀਤ ਬੇਦੀ ਕਹਿੰਦੇ ਵੀ ਇੱਕ ਟਾਈਮ ਇਹੋ ਜਿਹਾ ਸੀ, ਸਾਡੇ ਡੀਪੂ ਸੀ, ਵੀ ਪੈਸਾ ਜੇ ਇੱਕ ਵਾਰੀ ਥਾਂ ਤੇ ਖਰਚਣਾ ਸੀ, ਅਸੀਂ ਪੰਜ ਥਾਵਾਂ ਤੇ ਖਰਚਦੇ ਸੀ। ਵਿਆਜੂ ਪੈਸਾ ਚੱਲਦਾ ਸੀ ਮਾਰਕੀਟ ਦੇ ਵਿੱਚ, ਲੋਕ ਮੰਗਣ ਆਉਂਦੇ ਸੀ। ਮਾਂ ਕਹਿੰਦੀ ਮੈਂ ਕਹਿੰਦੀ ਸੀ ਨਾ ਦੇ, ਬਾਪੂ ਕਹਿੰਦਾ ਕੋਈ ਨਾ, ਲੋੜਵੰਦ ਆ, ਗਰੀਬ ਆ, ਦੇ ਦਿੰਨੇ ਆ ਕੋਈ। ਪਰ ਇੱਥੇ ਮੈਂ ਇੱਕ ਗੱਲ ਮੈਂਸ਼ਨ ਕਰਨੀ ਚਾਹਾਂਗਾ, ਅੱਗੇ ਵੀ
ਹੁਣ ਵੀ ਕੇਸ ਚੱਲਦੇ ਆ। ਕੱਲ ਤਰੀਕ ਵੀ ਸੀਗੀ, ਸਗੋਂ ਮੈਨੂੰ ਵਕੀਲ ਦਾ ਫੋਨ ਆਇਆ, ਮੈਂ ਕਿਹਾ ਉਹ ਨਹੀਂ ਆ ਸਕਦੇ, ਨਾ ਹੀ ਮੈਂ ਆ ਸਕਦੀ, ਮੈਂ ਹੱਥ ਬੰਨ੍ਹਦੀ ਆ।
ਹਜੇ ਵੀ ਮਾਂ ਕਹਿੰਦੀ ਕੇਸ ਚੱਲਦੇ ਆ ਲੋਕਾਂ ਨਾਲ, ਜਿਨ੍ਹਾਂ ਨੇ ਜਿਵੇਂ ਚੈੱਕ ਦੇ ਕੇ ਲੋਨ ਕਰਾ ਲੈਂਦੇ ਆ ਲੋਕ, ਫਿਰ ਉਹ ਚੈੱਕ ਦੇ ਬੇਸ ਤੇ ਕੇਸ ਲੱਗ ਜਾਂਦਾ ਜਦੋਂ ਨਹੀਂ ਪੈਸੇ ਮੋੜਦੇ।
ਹਜੇ ਵੀ ਮਾਂ ਕਹਿੰਦੀ ਕੇਸ ਚੱਲਦੇ ਆ ਲੋਕਾਂ ਨਾਲ ਪੈਸੇ ਲੈਣੇ ਜਿਹਨਾਂ।
ਇੱਕ ਤੋਂ ਛੇ ਹਜ਼ਾਰ ਲੈਣੇ, ਇੱਕ ਤੋਂ ਚਾਰ, ਇੱਕ ਤੋਂ ਛੇ ਹਜ਼ਾਰ ਲੈਣੇ, ਇੱਕ ਤੋਂ ਚਾਰ ਹਜ਼ਾਰ ਲੈਣੇ, ਕਿਤੋਂ ਕਿਤੋਂ ਲੈਣੇ ਪੰਜ ਹਜ਼ਾਰ।
ਇੱਕ ਇੱਥੇ ਗੱਲ ਮੈਂ ਮੈਂਸ਼ਨ ਕਰਨੀ ਚਾਹੂੰਗਾ ਜੀ ਵੀ ਜਿਹੜਾ ਆ ਚੱਲਦਾ ਨਾ ਕੰਮ ਵਿਆਜੂ ਦਾ, ਅੱਜ ਕੱਲ੍ਹ ਬਹੁਤ ਚੱਲ ਰਿਹਾ ਵੀ ਮੰਨ ਲਓ ਕਿਸੇ ਨੂੰ ਦਸ ਹਜ਼ਾਰ ਰੁਪਈਆ ਦਿਓ ਤਾਂ ਪੰਦਰਾਂ ਲੈਣਾ, ਕਿਸੇ ਨੂੰ ਵੀਹ ਦਿਓ ਤਾਂ ਤੀਹ ਲੈਣਾ, ਨਾਲ ਦੀ ਨਾਲ ਹੀ ਕੱਟ ਕੇ ਦੇਣੇ ਆ। ਜੇ ਕਿਸੇ ਨੂੰ ਦਸ ਹਜ਼ਾਰ ਰੁਪਈਆ ਲਿਆ ਕਿਸੇ ਨੇ ਤੇ ਉਹਨੂੰ ਸੱਤ ਹਜ਼ਾਰ ਰੁਪਈਆ ਦੇਣਾ, ਮੈਂ ਸਾਢੇ ਤਿੰਨ ਢਾਈ ਹਜ਼ਾਰ ਰੁਪਈਆ ਪਹਿਲਾਂ ਹੀ ਕੱਟ ਲੈਣਾ ਉਹਦਾ, ਤੇ ਉਹ ਤੋਂ ਲੈਣਾ ਦਸ ਹੀ ਆ। ਮਤਲਬ ਇਹ ਪੈਸਾ ਵੀ ਨਾ ਕਿਤੇ ਨਾ ਕਿਤੇ ਸਾਨੂੰ ਨੁਕਸਾਨ ਕਰਦਾ, ਕਿਉਂਕਿ ਕਿਸੇ ਦੀ ਮਜਬੂਰੀ ਖਰੀਦੀ ਜਾਂਦੀ ਆ ਉੱਥੇ। ਅੱਜ ਇਸ ਮਾਂ ਦੀ, ਇਸ ਬਾਪੂ ਦੀ ਹਾਲਤ, ਮੈਂ ਅਸੀਂ ਇਹਦੇ ਤੇ ਕੋਈ ਕ੍ਰਿਟੀਸਾਈਜ਼ ਨਹੀਂ ਕਰ ਰਹੇ। ਇਸ ਟਾਈਮ ਬਾਪੂ ਜੀ ਤੇ ਮਾਤਾ ਜੀ ਦੀ ਹਾਲਤ ਬਹੁਤ ਤਰਸਯੋਗ ਆ, ਬਹੁਤ ਮਾੜੀ ਆ। ਪਰ ਇੱਕ ਸਾਰਿਆਂ ਨੂੰ ਥੋੜਾ ਜਿਹਾ ਛੋਟਾ ਜਿਹਾ ਮੈਸੇਜ ਆ ਵੀ ਭੈਣੋ ਤੇ ਭਰਾਵੋ, ਅਸੀਂ ਓਨਾ ਕੁ ਕਰੀਏ ਜਿੰਨਾ ਖਾ ਸਕਦੇ, ਅਸੀਂ ਆਪਣਿਆਂ ਦੇ ਨਾਲ ਤਾਂ ਖੜੀਏ। ਫਿਰ ਅੱਜ ਦੇਖੋ ਬਾਪੂ ਹੁਣਾਂ ਕੋਲੇ ਪੈਸਾ ਧੇਲਾ ਸੀ, ਜਦੋਂ ਸਭ ਆਉਂਦੇ ਹੋਣਗੇ ਰਿਸ਼ਤੇਦਾਰ ਭੈਣ ਭਰਾ, ਅੱਜ ਕੋਈ ਨਹੀਂ ਆਉਂਦਾ। ਬਾਪੂ ਦਾ ਭਰਾ ਦੱਸਦਾ, ਕਹਿੰਦਾ ਵੀ ਮੈਂ ਵਰਤਦਾ ਨਹੀਂ ਸੀ ਇਹਨਾਂ ਨਾਲ, ਦਸ ਬਾਰਾਂ ਸਾਲ ਸਾਲ ਪਹਿਲਾਂ ਲੜਾਈ ਹੋ ਗਈ ਸੀ, ਥਾਣੇ ਤੱਕ ਚੁਕਾਤਾ ਸੀ।
ਮੈਂ ਉਹ ਦੇ
ਬਾਈ ਦੱਸਦਾ ਮੈਨੂੰ ਮੇਰੇ ਭਰਾ ਨੇ ਵੀ ਮੈਂ ਜਮਾਂ ਹੀ ਇਹਨਾਂ ਤੋਂ ਪੱਲਾ ਛਡਾਇਆ ਸੀ, ਮੈਂ ਨਹੀਂ ਸੀ ਆਉਂਦਾ ਇਹਨਾਂ ਦੇ ਘਰੇ।
ਜੇ ਰਿਸ਼ਤੇਦਾਰ ਨੂੰ ਪੈਸੇ ਦੀ ਲੋੜ ਪਈ ਵਿਆਹ ਸ਼ਾਦੀ ਤਾਂ ਵੀ ਦੇ ਦੇਣੇ। ਜੇ ਕਿਸੇ ਨੂੰ ਜੇ ਕਿਸੇ ਨੂੰ ਜੇ ਕਿਸੇ ਨੂੰ ਲੋੜ ਪਈ ਮੇਰੀ ਵੀ, ਚੱਲ ਸਾਡੀ ਉਹਦੀ ਹੈਲਪ ਕਰਦੇ, ਘਰ ਦਾ ਕੰਮ ਕਾਰ ਕਰਦੇ, ਉਹ ਵੀ ਕਰਦਾ, ਮੈਂ ਕਦੀ ਨਹੀਂ ਕੀਤਾ।
ਮਾਤਾ ਦੱਸਦੀ ਆ ਵੀ ਅਸੀਂ ਵੀ ਨਹੀਂ ਸੀ ਵਰਤਦੇ ਕਮਲਜੀਤ ਸਿੰਘ ਜੱਜ ਨਾਲ। ਪਰ ਮਾਂ ਮੇਰੀਏ, ਇਹ ਤਾਂ ਮੈਂ ਤੇਰੇ ਨਾਲ ਸਹਿਮਤ ਹਾਂ, ਪਰ ਮਾਂ ਜਿਹੜਾ ਆ ਵਿਆਜੂ ਪੈਸਾ ਨਿੱਕੇ ਨਿੱਕੇ ਦੋ ਦੋ ਚਾਰ ਚਾਰ ਹਜ਼ਾਰ ਰੁਪਈਏ ਦੇਣੇ, ਮਾਂ ਇਹਦੇ ਵਿੱਚ ਮਾਂ ਲੋਕਾਂ ਦਾ ਖੂਨ ਚੂਸਣ ਵਾਲੀ ਗੱਲ ਹੀ ਆ ਮਾਂ।
ਮੈਂ ਨਹੀਂ ਕਦੀ ਵੀ ਇਹੋ ਜਿਹੇ ਚੱਕਰਾਂ 'ਚ ਪਈ,
ਚਲੋ ਹੁਣ ਆਪਾਂ ਇਸ ਗੱਲ ਤੇ ਨਹੀਂ, ਬਸ ਮੇਰੀ ਮਾਂ ਅੱਜ ਜਿਹੜੀ ਹਾਲਤ 'ਚ ਸਾਡੇ ਕੋਲ ਆਈ ਆ, ਚਲੋ ਰੱਬ ਐਸਾ ਵਕਤ ਨਾ ਕਿਸੇ ਦਾ ਪਾਵੇ।
ਮੈਂ ਨਹੀਂ ਕਦੀ ਚੱਕਰਾਂ 'ਚ ਪਈ।
ਆ ਕੱਪੜੇ ਮਾਤਾ ਦੇ ਦੇਖੋ ਸਾਰੇ ਗੰਦ ਨਾਲ ਲਿਬੜੇ ਪਏ ਆ, ਬਾਪੂ ਦੀ ਬੁਰੀ ਹਾਲਤ ਆ, ਸਿਰ 'ਚ ਜਟਾਵਾਂ ਵੱਜੀਆਂ ਪਈਆਂ।
ਕਿੰਨੇ ਦਿਨ ਹੋ ਗਏ ਮੇਰੇ ਵੀ ਜਟਾਵਾਂ ਸਾਰੀਆਂ ਵੱਜੀਆਂ ਪਈਆਂ
ਪਰ ਅੱਜ ਇਸ ਮਾਂ ਦੇ ਕੰਨ ਵੀ ਖਾਲੀ ਆ, ਗਲ ਵੀ ਖਾਲੀ ਆ, ਬਾਹਾਂ ਵੀ ਖਾਲੀ ਆ। ਕਿਸੇ ਟਾਈਮ ਸੋਨੇ ਨਾਲ ਲੱਦੀ ਰਹਿੰਦੀ ਸੀ।
ਹੈ ਸੀ ਵੀ ਪੱਚੀ ਤੋਲੇ ਸੋਨਾ ਸਾਰਾ ਵੇਚ ਕੇ ਮੁੰਡੇ ਨੂੰ ਭੇਜਤਾ ਕੈਨੇਡਾ।
ਪੱਚੀ ਤੋਲੇ ਸੋਨਾ ਵੇਚ ਕੇ ਮੁੰਡੇ ਨੂੰ ਭੇਜਤਾ ਕੈਨੇਡਾ
ਹੋਰ ਵੀ ਜਿਹੜੇ ਪੈਸੇ ਸੀ ਆਪਣੀਆਂ ਸਾਰੀਆਂ ਵੇਚ ਵੂਚ ਕੇ ਮੁੰਡੇ ਨੂੰ ਭੇਜਤਾ ਬਾਹਰ ਵੀ ਤੂੰ ਸੈੱਟ ਹੋ ਜਾ ਚੱਲ।
ਵੀ ਤੂੰ ਸੈੱਟ ਹੋ ਜਾ ਚੱਲ।
ਪਰ ਸਾਡੀ ਇਹੀ ਗਲਤੀ ਵੀ ਉਸ ਨੂੰ ਨਾ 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 ਕਿਹਾ ਵੀ ਨਾ ਜਾ, ਨਾ ਕਿਹਾ ਹਾਂ ਚਲਾ ਜਾ। ਅਸੀਂ ਕੁਛ ਨਹੀਂ ਕਿਹਾ, ਬਸ ਇਹ ਸਾਡੇ ਤੋਂ ਗਲਤੀ ਹੋਈ ਹੈ। ਕਿਹਦੀ ਗਲਤੀ ਤੇ ਅਸੀਂ ਇੰਨੀ ਵੱਡੀ ਸਜ਼ਾ ਭੁਗਤਣੀ।
ਆਈਲੈਟ ਕਰਕੇ ਗਿਆ ਸੀ ਉਹ, ਕਿੰਨਾ ਪੜ੍ਹਿਆ ਹੋਇਆ ਸੀ ਉਦੋਂ?
ਹਾਂਜੀ, ਬਾਰਾਂ ਪੜ੍ਹਿਆ ਸੀਗਾ, ਪਰ ਆਈਲੈਟ ਵਿੱਚ ਵੀ ਬਾਰਾਂ ਛੇ ਨੰਬਰ ਆ ਗਏ। ਉੱਥੇ ਵੀ ਕੀਤਾ ਇੰਗਲਿਸ਼। ਸ਼੍ਰੀ ਹਰਕ੍ਰਿਸ਼ਨ ਸਕੂਲ ਪੜ੍ਹਦਾ ਸੀਗਾ ਬਸੰਤ ਐਵਨਿਊ ਅੰਮ੍ਰਿਤਸਰ ਵਿੱਚ ਹੀ। ਇੰਗਲਿਸ਼ ਉਹਦੀ ਸੁੱਖ ਚੰਗੀ ਸੀਗੀ।
ਪਰ ਗੱਲ ਮਾਂ, ਬਾਰਾਂ ਪੜ੍ਹਿਆ ਬੱਚਾ ਤੁਸੀਂ ਕਨੇਡਾ ਭੇਜਤਾ, ਸਾਰਾ ਕੁਝ ਦਾਅ ਤੇ ਲਾਤਾ, ਅੱਜ ਉਹ ਉੱਥੇ ਬੈਠਾ ਵਾ, ਸੱਤ ਸਾਲ ਹੋ ਗਏ ਮੁੜਿਆ ਨਹੀਂ। ਮਾਂ ਪਿਓ ਦੀ ਦੇਖੋ ਕੀ ਹਾਲਤ ਹੋ ਗਈ ਆ। ਅਸੀਂ ਬਾਈ ਤੈਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ, ਛੋਟੇ ਭਰਾ, ਆ ਕੇ ਮਾਂ ਬਾਪ ਦੀ ਸੁੱਧ ਬੁੱਧ ਲੈ ਯਾਰ, ਕਿਉਂਕਿ ਇਸ ਮਾਂ ਦੀਆਂ ਜਿਹੜੀਆਂ ਵੀਡੀਓ ਸਾਨੂੰ ਆਈਆਂ, ਇਹਦੀਆਂ ਚੀਕਾਂ, ਇਹਦਾ ਦਰਦ ਕਿਵੇਂ ਰੁੜ ਰੁੜ ਕੇ ਚੱਲਦੀ ਸੀ, ਕਿਵੇਂ ਬਾਪੂ ਘਰ ਦੇ ਵਿੱਚ ਗੰਦ ਦੇ ਢੇਰ ਲਾਈ ਬੈਠਾ ਸੀ, ਕਿਵੇਂ ਉਹ ਹੱਸਦਾ ਵਸਦਾ ਘਰ ਉੱਜੜ ਗਿਆ ਸੀ, ਕਿਵੇਂ ਉਹ ਘਰ ਜਿੱਥੇ ਛੋਟੇ ਭਾਈ ਤੂੰ ਖੇਡਦਾ ਹੁੰਦਾ ਸੀ, ਜਿੱਥੇ ਤੂੰ ਮਾਂ-ਬਾਪ ਦੀ ਗੋਦੀ 'ਚ ਲੋਟ-ਪੋਟ ਹੁੰਦਾ ਸੀ, ਉੱਥੇ ਮਾਂ ਤੇ ਪਿਓ ਤੇਰੇ ਤੜਫ ਰਹੇ ਸੀ ਪਏ, ਤੜਫ।
ਅਸੀਂ ਕਦੇ ਉਹਨੂੰ ਰੋਕਿਆ ਨਹੀਂ। ਉਹਨੇ ਇੱਕ ਚੀਜ਼ ਕਹਿਣਾ ਸੀ ਕਿ ਤੂੰ ਲੈ ਲੈ, ਹੋਰ ਲੈ ਲੈ, ਜੋ ਲੈਣਾ ਚਾਹੁੰਦਾ ਲੈ ਲੈ, ਕੋਈ ਗੱਲ ਨਹੀਂ, ਤੂੰ ਘਬਰਾ ਨਾ ਕਿਸੇ ਪੈਸੇ ਤੋਂ, ਤੂੰ ਲੈ ਲੈ, ਜੋ ਚੀਜ਼ ਲੈਣਾ ਚਾਹੁੰਦਾ ਲੈ।
ਅੱਜ ਵੀ ਮਾਂ ਵਿਚਾਰੀ ਆਪਣੇ ਪੁੱਤ ਲਈ ਕਹਿੰਦੀ ਆ ਵੀ ਉਹਦਾ ਕਸੂਰ ਕੋਈ ਨਹੀਂ, ਉਹ ਤਾਂ ਆਪ ਉੱਥੇ ਫਸਿਆ ਬੈਠਾ, ਉਹ ਤਾਂ ਆਪ ਟੈਨਸ਼ਨ 'ਚ ਆ, ਉਹ ਤਾਂ ਆਪ ਦੁਖੀ ਆ ਉੱਥੇ।
ਉਹ ਮੈਂ ਕਿਸੇ ਕੁੜੀ ਨੂੰ ਫੋਨ ਕਰਦੀ, ਉਹ ਕਹਿੰਦਾ ਆਂਟੀ ਉਹ ਟੈਨਸ਼ਨ ਚ ਨਾ ਰੋਟੀ ਖਾਂਦਾ, ਨਾ ਪਾਣੀ ਪੀਂਦਾ, ਨਾ ਕਿਸੇ ਨਾਲ ਬੋਲਦਾ ਚੱਲਦਾ। ਕੋਈ ਦੋਸਤ ਤੇ ਗਲੀ ਦੇ ਆਂਢ ਗੁਆਂਢ ਦੇ ਜਿਹੜੇ ਦੇ ਪੱਕੇ ਦੋਸਤ ਸੀ, ਜਿਨ੍ਹਾਂ ਦਾ ਖਾਂਦਾ ਪੀਂਦਾ ਸੀ, ਉੱਠਦਾ ਬੈਠਦਾ ਸੀ ਚੌਵੀ ਘੰਟੇ, ਉਹਨਾਂ ਨਾਲ ਨਹੀਂ ਬੋਲਦਾ। ਮੈਂ ਕਦੀ ਕਦੀ ਜਦੋਂ ਮੈਨੂੰ ਜ਼ਿਆਦਾ ਹੀ ਹੋ ਜਾਂਦਾ ਗੁੱਸਾ ਚੜ੍ਹਦਾ, ਮੈਂ ਉਹਨਾਂ ਨੂੰ ਫੋਨ ਲਾਉਂਦੀ ਆ, ਬੇਟੇ ਦੇਖਿਓ ਤਜਿੰਦਰਪਾਲ ਕਿਉਂ ਨਹੀਂ ਆ ਰਿਹਾ, ਕਿਉਂ ਨਹੀਂ ਫੋਨ ਚੁੱਕ ਰਿਹਾ? ਕਹਿੰਦੇ ਆਂਟੀ ਅਸੀਂ ਕੀ ਕਰੀਏ, ਉਹ ਸਾਡਾ ਹੀ ਨਹੀਂ ਫੋਨ ਚੁੱਕਦਾ, ਸਾਨੂੰ ਨਹੀਂ ਜਵਾਬ ਦਿੰਦਾ, ਅਸੀਂ ਤੁਹਾਨੂੰ ਕੀ ਕਹੀਏ? ਕਿਉਂ ਅਸੀਂ ਤਾਈ ਨੂੰ ਫੋਨ ਕਰਦੇ ਨਹੀਂ ਵੀ ਉਹ ਸਾਨੂੰ ਫੋਨ ਹੀ ਨਹੀਂ ਕਰਦਾ ਗਾ।
ਕੌਣ?
ਡਾਕਟਰ ਬਲਵਿੰਦਰ ਨੇ ਜਿਹੜੇ ਆਪਣੇ ਵੀਡੀਓ ਭੇਜਦੇ ਸੀਗੇ, ਜਿਹਨਾਂ ਦੀ ਦੇਖਭਾਲ ਕਰਦੇ ਨੇ, ਗੁਆਂਢੀ ਨੇ ਇਹਨਾਂ ਦੇ।
ਆਹ ਬਲਵਿੰਦਰ ਸਿੰਘ ਸਾ- ਸਾਡੇ ਗੁਆਂਢੀ ਹੈ।
ਇਹ ਡਾਕਟਰ ਬਲਵਿੰਦਰ ਸਿੰਘ ਜੀ ਦਾ ਫੋਨ ਆ ਜੀ, ਗਵਾਂਢੀ ਆ ਮਾਤਾ ਜੀ ਹੁਣਾਂ ਦੇ, ਜਿਨ੍ਹਾਂ ਨੇ ਸਾਨੂੰ ਵੀਡੀਓ ਭੇਜੀ ਤੇ ਜਿਨ੍ਹਾਂ ਨੇ ਇਹਨਾਂ ਦੀ ਬਹੁਤ ਮਦਦ ਵੀ ਕੀਤੀ। ਦੇਖੋ, ਇੱਕ ਸੱਤ ਬਗਾਨਾ ਆਪਣਾ ਬਣ ਕੇ ਖੜ ਗਿਆ। ਇੱਕ ਪਿੰਡ ਦਾ, ਪੇਕਿਆਂ ਦੇ ਪਿੰਡ ਦੇ ਨਾਲ ਕੋਈ ਉਹਦਾ ਨਾਤਾ ਜੁੜਦਾ, ਉਹ ਮਾਂ ਸਮਝ ਕੇ ਸੇਵਾ ਕਰੀ ਜਾਂਦਾ, ਪਰ ਆਪਣਾ ਕਨੇਡਾ ਦੇ ਵਿੱਚ ਫਸਿਆ ਬੈਠਾ। ਉਹ ਬਾਈ ਜੇ ਵਿੱਚੋਂ ਕਿਤੇ ਇੱਕ ਵਾਰੀ ਗੇੜਾ ਹੀ ਮਾਰ ਜਾਂਦਾ, ਜਿਹੜੇ ਹੁਣ ਹਾਲਾਤ ਹੋਏ ਹੋਏ ਆ ਬਾਪੂ ਬੇਬੇ ਦੇ, ਤੇ ਉਹ ਕਿਤੇ ਮਹੀਨਾ ਆ ਜਾਂਦਾ, ਇਹਨਾਂ ਦੀ ਆਹ ਹਾਲਤ ਨਾ ਹੁੰਦੀ। ਮਾਤਾ ਜੀ ਦੱਸਦੇ ਆ ਵੀ ਜਦੋਂ ਮੈਂ ਤਕੜੀ ਸੀ, ਮੈਂ ਸਾਰਾ ਕੁਝ ਕਰ ਲੈਂਦੀ ਸੀ, ਬਾਪੂ ਵੀ ਬਥੇਰਾ ਤਕੜਾ ਸੀ। ਆ ਫੋਟੋਆਂ ਦੇਖੀਆਂ ਤੁਸੀਂ ਦੋਨਾਂ ਦੀਆਂ, ਕਿੰਨੇ ਖੁਸ਼ ਸੀ, ਕਿੰਨੇ ਫਿੱਟ ਸੀ, ਕਿੰਨੇ ਸਜ ਧਜ ਕੇ ਵਧੀਆ ਰਹਿੰਦੇ ਸੀ, ਕਿਉਂਕਿ ਪੜ੍ਹੇ ਲਿਖੇ ਆ ਦੋਨੋਂ ਹੀ। ਪਰ ਅੱਜ ਸਾਰੀ ਪੜ੍ਹਾਈ ਲਿਖਾਈ ਸਭ ਕੁਝ ਖੂਹ 'ਚ ਪੈ ਗਿਆ।
ਪਰ ਅਸੀਂ ਸੱਚੇ ਪਾਤਸ਼ਾਹ ਵਾਹਿਗੁਰੂ ਜੀ ਦੇ ਚਰਨਾਂ 'ਚ ਅਰਦਾਸ ਬੇਨਤੀ ਕਰਦੇ ਹਾਂ ਵੀ ਵਾਹਿਗੁਰੂ ਜੀ ਕਿਰਪਾ ਕਰਿਓ ਸਾਨੂੰ ਇਹਨਾਂ ਬਜ਼ੁਰਗਾਂ ਦੀ ਹਾਂ ਮਾਂ ਚੱਲ ਸੇਵਾ ਕਰਨ ਦਾ ਬਲ ਬਖਸ਼ੇ।
ਹਾਏ, ਲੱਕ ਗਿਆ, ਲੱਕ ਗਿਆ ਮੇਰਾ, ਲੱਕ ਦੁਖਦਾ, ਲੱਕ ਦੁਖਦਾ।
ਲੱਕ ਦੁਖਦਾ ਮਾਂ?
ਹਾਂਜੀ।
ਹਾਂ, ਇਹਨਾਂ ਦੀ ਸੇਵਾ ਕਰਨ ਦਾ ਬਲ ਬਖਸ਼ਿਓ, ਇਹਨਾਂ ਨੂੰ ਅਸੀਂ ਆਪਣੇ ਮਾਂ ਬਾਪ ਵਾਂਗ ਸੰਭਾਲ ਸਕੀਏ, ਇਹਨਾਂ ਦੀ ਸੇਵਾ ਕਰ ਸਕੀਏ। ਅੱਜ ਸਾਡੇ ਸੋਢੀ ਸਾਹਿਬ ਵੀ ਆਏ ਹੋਏ ਨੇ, ਯਸ਼ਪਾਲ ਸੋਢੀ ਜੀ, ਜਿਨ੍ਹਾਂ ਨੇ ਸਾਰਾ ਸੋਲਰ ਦਾ ਪਲਾਂਟ ਇੱਥੇ ਲਵਾ ਕੇ ਦਿੱਤਾ ਸੁਪਨਿਆਂ ਦੇ ਘਰ। ਉਹ ਵੀ ਦੇਖ ਦੇਖ ਕੇ ਸਾਰਾ ਕੁਝ ਸੁਣ ਕੇ ਹੈਰਾਨ ਹੋ ਰਹੇ ਆ ਵੀ ਸਾਡਾ
ਹਾਏ ਵਾਹ, ਹਾਏ ਵਾਹ, ਮਰ ਗਈ।
ਕਿੰਨਾ ਬੇੜਾ ਗਰਕ ਹੋਈ ਜਾ।
ਹਾਏ ਹਾਏ, ਲੱਕ ਗਿਆ ਮੇਰਾ, ਹਾਏ ਲੱਕ ਗਿਆ, ਹਾਏ ਲੱਕ ਗਿਆ।
ਬਸ ਮਾਂ ਹੁਣ ਦੱਸੋ ਬਿਠਾਈਏ ਠਾ ਕੇ ਤੁਹਾਨੂੰ ਥੋੜਾ?
ਦੇਖ ਲਓ, ਮੇਰੇ ਤੋਂ ਬੈਠਾ ਨਹੀਂ ਜਾਣਾ।
ਠੀਕ ਆ ਮਾਂ, ਜੇ ਕਹੋ ਤਾਂ ਥੋੜਾ ਜਿਹਾ ਉੱਚਾ ਕਰ ਦਿੰਨੇ ਆ।
ਨਹੀਂ, ਬਿਠਾ ਉੱਚਾ ਕਰਕੇ ਦੇ ਲਓ ਜੇ ਹੁੰਦਾ ਤਾਂ, ਪਰ ਮੇਰਾ ਲੱਕ ਬਹੁਤ ਦੁਖਦਾ ਵਾ।
ਕੋਈ ਨਾ ਮਾਂ, ਆਪਾਂ ਉੱਚਾ ਕਰਕੇ ਦੇਖਦੇ ਆ ਥੋੜਾ ਜਿਹਾ ਤੁਹਾਨੂੰ, ਹਨਾ।
ਹਾਏ
ਇਹ ਮੈਂ ਧੌਣ ਥੱਲੇ ਹੱਥ ਪਾਉਣਾ, ਇਧਰੋਂ ਏਦਾਂ ਨੇਫੇ ਨੂੰ ਹੱਥ ਪਾਉਣਾ, ਹੌਲੀ ਕਿਤੇ ਕੇ ਚੱਕਾਂਗੇ ਮਾਂ, ਹੌਲੀ ਕਿਤੇ ਕੇ ਚੱਕਾਂਗੇ, ਕੋਈ ਨਾ ਤੈਨੂੰ, ਕੋਈ ਨਾ ਮਾਂ, ਕੋਈ ਨਾ।
ਹਾਏ ਵਾ, ਹਾਏ ਹਾਏ ਵਾ, ਹਾਏ ਵਾ, ਹਾਏ ਵਾ, ਹਾਏ ਹਾਏ,
ਹੁਣ ਦੇਖ ਤਾਂ ਠੀਕ ਹੈ ਕੁਛ?
ਦੁਖਦਾ ਵਾ। ਇੱਥੇ ਹੇਠੋਂ ਵੀ ਆ ਕੱਪੜੇ ਹੇਠੋਂ ਕਰ ਦੋ, ਇੱਥੋਂ ਕਰਕੇ ਕੱਪੜੇ ਕਰ ਦੋ, ਚੁੱਭਦਾ ਹੇਠੋਂ, ਇੱਥੋਂ ਚੁੱਭਦਾ।
ਥੱਲੇ ਤਾਂ ਕੁਛ ਨਹੀਂ ਹੈਗਾ ਮਾਂ। ਇੱਕ ਹੁਣ ਅਸੀਂ ਬਾਪੂ ਬੇਬੇ ਨੂੰ ਅੰਦਰ ਹਸਪੀਟਲ 'ਚ ਲੈ ਕੇ ਜਾਂਦੇ ਆ ਜੀ, ਨਵਾ ਧਵਾ ਕੇ ਸਾਰੇ ਚੈੱਕਅਪ ਕਰਾਵਾਂਗੇ। ਬਸ ਕਰਿਓ ਅਰਦਾਸ ਬੇਨਤੀ। ਤੇ ਇੱਕ ਇਹਨਾਂ ਦੇ ਪਰਿਵਾਰਕ ਮੈਂਬਰਾਂ ਨੂੰ ਬੇਨਤੀ ਆ, ਮਾਤਾ ਜੀ ਦੇ ਪੇਕਿਆਂ ਚੋਂ ਮਾਤਾ ਜੀ ਦੇ ਭਤੀਜੇ ਆ, ਭਤੀਜੀ ਆ,
ਦੇਖਿਆ ਚਲੋ ਕੋਈ ਨਹੀਂ। ਭਤੀਜੀ ਨੂੰ ਮੈਂ ਸੁਨੇਹਾ ਦੇ ਆਈ ਹੈ, ਭਤੀਜਾ ਬੋਲਦਾ ਨਹੀਂ, ਭਤੀਜੀ ਨੂੰ ਸੁਨੇਹਾ ਦੇ ਆਈ।
ਉਹਨੂੰ ਵੀ ਬੇਨਤੀ ਆ ਭਾਈ ਜਿਹੜਾ ਨਹੀਂ ਬੋਲਦਾ ਭਤੀਜਾ ਬਾਈ ਕੋਈ ਗੱਲ ਨਹੀਂ, ਗੁੱਸੇ ਗਿੱਲੇ ਛੱਡ ਯਾਰ, ਭੂਆ ਤੇਰੀ ਆ ਕੇ ਜਾ ਬਾਈ, ਹੌਸਲਾ ਹੋ ਜਾਂਦਾ। ਜੇ ਅੱਜ ਤੇਰੇ ਮਾਮੇ ਦਾ ਪੁੱਤ ਇੱਥੇ ਹੈ ਨਹੀਂਗਾ, ਭੂਆ ਦਾ ਪੁੱਤ, ਤੇ ਤੂੰ ਆ ਕੇ
ਇੱਕੋ ਇੱਕ ਭਤੀਜਾ, ਇੱਕੋ ਇੱਕ, ਇੱਕੋ ਇੱਕ ਹੀ ਭਤੀਜਾ ਵਾ।
ਭੂਆ ਦੇ ਸਿਰ ਨਾਲ ਹੱਥ ਰੱਖ, ਸਿਰ ਤੇ ਮੋਢੇ ਤੇ, ਵੀ ਭੂਆ ਮੈਂ ਤੇਰੇ ਨਾਲ ਆ, ਫਿਕਰ ਨਾ ਕਰ। ਭੂਆ ਦੂਣ ਸਵਾਈ ਹੋ ਜਾਣੀ ਹੈ ਜਦੇ ਹੀ। ਭਾਣਜੇ ਭਾਣਜੀਆਂ ਨੂੰ ਬੇਨਤੀ ਆ ਵੀ ਤੁਸੀਂ ਆ ਜਾਓ ਬਾਈ। ਮਾਂ ਤੇ ਮਾਸੀ ਦੇ ਵਿੱਚ ਕਿਤੇ ਕਿੰਨਾ ਕੁ ਫਰਕ ਆ ਭਾਈ? ਇੱਕੋ ਮਾਂ ਦੀਆਂ ਜਾਈਆਂ ਨੇ, ਇੱਕੋ ਪਿਓ ਦੀਆਂ ਧੀਆਂ ਨੇ, ਇੱਕੋ ਹੀ ਖੂਨ ਵਗਦਾ ਰਗਾਂ ਚ ਇਹਨਾਂ ਦਾ।
ਆਏ ਵਾ, ਲੱਕ ਗਿਆ ਨੀ ਮੇਰਾ।
ਇਦਾਂ ਹੀ ਬਾਪੂ ਦਾ ਚਲੋ ਭਰਾ ਸਾਡੇ ਕੋਲੇ ਆ ਗਿਆ, ਸ਼ੁਕਰ ਆ ਬਾਈ ਦਾ, ਧੰਨਵਾਦ ਆ। ਬਾਈ ਕਹਿੰਦਾ ਵੀ ਜੋ ਸਾਡਾ ਆਪਸ ਵਿੱਚ ਇੰਨਾ ਰੌਲਾ ਪਿਆ ਸੀ, ਮੇਰਾ ਆਉਣਾ ਤਾਂ ਬਣਦਾ ਨਹੀਂ ਸੀ, ਪਰ ਮੈਂ ਜਦੋਂ ਮੈਨੂੰ ਮੋਹਤਬਾਰਾਂ ਨੇ ਕਿਹਾ ਤੇ ਫਿਰ ਮੈਂ ਆਪਣਾ ਫਰਜ਼ ਸਮਝਦਿਆਂ ਇੱਥੇ ਆਇਆ ਮੈਂ ਵੀ, ਪਰ ਸਾਡੀ ਬੋਲਚਾਲ ਜਮਾਂ ਹੀ ਹੈ ਨਹੀਂ ਸੀ। ਪਰ ਹੁਣ ਤਾਂ ਹਾਲਾਤ ਇਦਾਂ ਦੇ ਆ ਵੀ ਬਾਪੂ ਨੂੰ ਸੋਝੀ ਹੋਈ ਨਹੀਂ ਬਚੀ, ਲੜਨਾ ਕਿਹਦੇ ਨਾਲ, ਗੁੱਸਾ ਕਿਹਦੇ ਨਾਲ ਕਰਨਾ।
ਹਾਏ ਲੱਕ ਦੁਖਦਾ ਸਰ ਮੇਰਾ, ਲੱਕ ਲੱਕ ਦੁਖਦਾ, ਲੱਕ ਤੇ ਬੋਝ ਪੈਣ ਡਿਆ, ਭਾਰ ਭਾਰ ਪੈਣ ਡਿਆ ਲੱਕ ਤੇ।
ਪਰ ਬਹੁਤ ਧੰਨਵਾਦ ਬਾਈ ਤੁਸੀਂ ਆਏ, ਸ਼ੁਕਰੀਆ ਬਾਈ। ਹਾਂ ਮਾਂ ਚਲੋ ਚੱਲੀਏ ਆਪਾਂ ਹਸਪਤਾਲ। ਬਾਪੂ ਜੀ ਨੂੰ ਲਿਆਓ ਕਾਕਾ। ਕਹੂੰਗਾ ਪੰਜਾਬ ਵਾਲੇ ਵੀਰਾਂ ਭੈਣਾਂ ਨੂੰ, ਸਾਡਿਆਂ ਨੂੰ, ਸਾਡੇ ਜਿਹੜੇ ਵੀਰ ਇੱਥੇ ਨੇ ਹੁਣ ਇਸ ਟਾਈਮ ਉਹਨਾਂ ਨੂੰ ਵੀ ਯਾਰ ਨੌਜਵਾਨੋ ਇੱਥੇ ਰਹੋ ਆਪਣੇ ਮਾਂ ਪਿਓ ਕੋਲੇ ਯਾਰ।
ਜਦੋਂ ਸੱਤ ਸਾਲ ਪਹਿਲਾਂ ਮਾਂ ਨੇ ਤੇ ਬਾਪੂ ਨੇ ਆਪਣਾ ਪੁੱਤ ਭੇਜਿਆ ਸੀ, ਡੀਪੂ ਚੱਲਦੇ ਸੀ, ਸਾਰਾ ਕੁਝ ਸੀ, ਵਿਆਜ ਤੇ ਪੈਸੇ ਚੱਲਦੇ ਸੀ, ਵਧੀਆ ਫਾਈਨਾਂਸ ਦਾ ਕੰਮ ਚੱਲਦਾ ਸੀ। ਸੋਚਿਆ ਥੋੜੀ ਸੀ ਵੀ ਸੱਤਾਂ ਸਾਲਾਂ ਬਾਅਦ ਆਹ ਹਾਲਾਤ ਬਣ ਜਾਣਗੇ ਘਰ ਦੇ। ਤੇ ਅੱਜ ਤੁਸੀਂ ਦੇਖ ਲਓ, ਸੱਤਾਂ ਸਾਲਾਂ ਵਿੱਚ ਨਰਕ ਬਣ ਗਿਆ ਘਰ। ਤੇ ਬਾਪੂ ਨੂੰ ਇਹ ਵੀ ਸੋਝੀ ਸਮਝ ਨਹੀਂ ਬਚੀ ਵੀ ਮੈਂ ਕਿੱਥੇ ਪਿਆ।